ਸ਼੍ਰੋਮਣੀ ਅਕਾਲੀ ਦਲ ਵੱਲੋਂ ਲੋਕ ਸਭਾ ਹਲਕਾ ਗੁਰਦਾਸਪੁਰ ਤੋਂ ਆਪਣੇ ਉਮੀਦਵਾਰ ਦਲਜੀਤ ਸਿੰਘ ਚੀਮਾ ਨੂੰ ਚੁਣਾਵ ਦੇ ਮੈਦਾਨ ਵਿੱਚ ਉਤਾਰਿਆ ਹੈ। ਅੱਜ ਪਹਿਲੇ ਦਿਨ ਪਠਾਨਕੋਟ ਵਿਖੇ ਆਪਣੇ ਚੁਣਾਵੀ ਦੌਰੇ ਦੇ ਤਹਿਤ ਪਹੁੰਚੇ ਦਲਜੀਤ ਸਿੰਘ ਚੀਮਾ ਦਾ ਪਠਾਨਕੋਟ ਪਹੁੰਚਣ ਤੇ ਸ਼੍ਰੋਮਣੀ ਅਕਾਲੀ ਦਲ ਦੇ ਜ਼ਿਲ੍ਹਾ ਪ੍ਰਧਾਨ ਸੁਰਿੰਦਰ ਸਿੰਘ ਮਿੰਟੂ ਨੇ ਉਹਨਾਂ ਦਾ ਵਰਕਰਾਂ ਸਮੇਤ ਨਿੱਘਾ ਸਵਾਗਤ ਕੀਤਾ। ਇਸ ਮੌਕੇ ਤੇ ਦਲਜੀਤ ਸਿੰਘ ਚੀਮਾ ਨੇ ਪਠਾਨਕੋਟ ਦੇ ਵੱਖ-ਵੱਖ ਜਗ੍ਹਾ ਤੇ ਜਾ ਕੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਦੇ ਨਾਲ ਲੋਕ ਸਭਾ ਚੋਣਾਂ ਉੱਤੇ ਚਰਚਾ ਵੀ ਕੀਤੀ। ਇਸ ਮੌਕੇ ਤੇ ਦਲਜੀਤ ਸਿੰਘ ਚੀਮਾ ਨੇ ਕਿਹਾ ਕਿ ਇਸ ਵਾਰ ਅਕਾਲੀ ਦਲ ਪੂਰੇ ਜੋਸ਼ ਦੇ ਨਾਲ ਚੋਣਾਂ ਲੜ ਰਹੀ ਹੈ। ਉਹਨਾਂ ਨੇ ਕਿਹਾ ਕਿ ਕੇਂਦਰ ਦੀ ਭਾਜਪਾ ਸਰਕਾਰ ਵੱਲੋਂ ਪੰਜਾਬ ਦੇ ਨਾਲ ਵਿਤਕਰਾ ਕੀਤਾ ਗਿਆ ਹੈ। ਪਹਿਲੀਆਂ ਸਰਕਾਰਾਂ ਨੇ ਵੀ ਪੰਜਾਬ ਦੇ ਨਾਲ ਵਿਤਕਰਾ ਹੀ ਕੀਤਾ ਤੇ ਹੁਣ ਮੌਜੂਦਾ ਆਮ ਆਦਮੀ ਪਾਰਟੀ ਦੀ ਸਰਕਾਰ ਵੀ ਇਹੀ ਕੁਝ ਕਰ ਰਹੀ ਹੈ। ਉਹਨਾਂ ਨੇ ਕਿਹਾ ਕਿ ਜਿਹੜੇ ਵਾਅਦੇ ਉਹਨਾਂ ਨੇ ਪੰਜਾਬ ਸਰਕਾਰ ਵੱਲੋਂ ਪੰਜਾਬ ਦੇ ਲੋਕਾਂ ਨਾਲ ਕੀਤੇ ਸਨ, ਉਹ ਸਾਰੇ ਖੋਖਲੇ ਨਜ਼ਰ ਆਏ ਨੇ ਤੇ ਉਹਨਾਂ ਨੇ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਪਾਰਟੀ ਲੋਕ ਹਿੱਤ ਦੀ ਪਾਰਟੀ ਹੈ, ਲੋਕਾਂ ਨੂੰ ਸਮਝਣ ਵਾਲੀ ਪਾਰਟੀ ਹੈ, ਲੋਕਾਂ ਦੇ ਦੁੱਖ ਦਰਦ ਨੂੰ ਜਾਣਨ ਵਾਲੀ ਪਾਰਟੀ ਹੈ। ਉਹਨਾਂ ਨੇ ਸਭ ਨੂੰ ਇਕਜੁੱਟ ਹੋ ਕੇ ਇਹਨਾਂ ਚੋਣਾਂ ਵਿੱਚ ਪੁਰਜ਼ੋਰ ਕੋਸ਼ਿਸ਼ ਕਰਨ ਵਾਸਤੇ ਉਹਨਾਂ ਨੇ ਅਪੀਲ ਕੀਤੀ ਤੇ ਉਹਨਾਂ ਨੇ ਕਿਹਾ ਕਿ ਇਸ ਵਾਰ ਸ਼੍ਰੋਮਣੀ ਅਕਾਲੀ ਦਲ ਪੂਰੇ ਆਪਣੇ ਜ਼ੋਰ ਦੇ ਨਾਲ ਤੇ ਪੂਰੇ ਆਪਣੇ ਜੋਸ਼ ਦੇ ਨਾਲ ਤੇ ਪੂਰੀ ਇੱਕ ਵੱਡੀ ਜਿੱਤ ਦੇ ਨਾਲ ਸਾਹਮਣੇ ਆਵੇਗੀ।
ਤੁਹਾਡਾ ਸਾਰਿਆਂ ਦਾ ਹੀ ਮੈਂ ਧੰਨਵਾਦ ਕਰਦਾ ਔਰ ਪਠਾਨਕੋਟ ਦੀ ਵੀ ਸਾਰੀ ਆਪਣੀ ਜਥੇਬੰਦੀ, ਸਰਦਾਰ ਸੁਰਿੰਦਰ ਸਿੰਘ ਮਿੰਟੂ ਜੀ ਸਾਡੇ ਪ੍ਰਧਾਨ ਸਾਹਿਬ, ਇੱਥੇ ਦੇ ਇੰਚਾਰਜ ਤੇ ਸਾਰੇ ਸਾਡੇ ਜਿਹੜੇ ਪਾਰਟੀ ਦੇ ਮੌਲਿਕ ਤੌਰ ਦੇ ਆਗੂ ਹੈ, ਉਹਨਾਂ ਦਾ ਵੀ ਧੰਨਵਾਦ। ਅੱਜ ਪਠਾਨਕੋਟ ਹਲਕੇ ਦੇ ਵਿੱਚ ਮੇਰਾ ਪਹਿਲਾ ਦਿਨ ਹੈ ਔਰ ਪਹਿਲੇ ਦਿਨ ਜਿੰਨੇ ਸਾਡੇ ਆਪਣੇ ਪੁਰਾਣੇ ਟਕਸਾਲੀ ਅਕਾਲੀ ਪਰਿਵਾਰ ਨੇ, ਜਿਹੜੇ ਸਾਡੇ ਪੁਰਾਣੇ ਹਮਦਰਦ ਨੇ, ਜਿਹੜੇ ਡਿਫਿਕਲਟ ਤੋਂ ਡਿਫਿਕਲਟ ਸਮੇਂ ਦੇ ਵਿੱਚ ਵੀ ਪਾਰਟੀ ਦੇ ਨਾਲ ਹਮੇਸ਼ਾ ਚਟਾਨ ਵਾਂਗੂ ਖੜ੍ਹੇ ਰਹੇ ਆ, ਅੱਜ ਪਹਿਲੇ ਦਿਨ ਤੇ ਸਾਰੇ ਉਹਨਾਂ ਪਰਿਵਾਰਾਂ ਦੇ ਨਾਲ ਪਰਿਵਾਰਕ ਮਿਲਣੀ ਦੇ ਤੌਰ ਦੇ ਉੱਤੇ ਉਹਨਾਂ ਦੇ ਘਰਾਂ ਦਾ ਅਸੀਂ ਪ੍ਰੋਗਰਾਮ ਰੱਖਿਆ ਔਰ ਉਸ ਤੋਂ ਬਾਅਦ ਫਿਰ ਅਸੀਂ ਸਿਸਟਮੈਟਿਕਲੀ ਸਾਰੇ ਜਿਹੜੇ ਜਨਤਕ ਪ੍ਰੋਗਰਾਮ ਹੈ ਉਹ ਰੱਖਾਂਗੇ। ਮੈਨੂੰ ਖੁਸ਼ੀ ਹੈ ਕਿ ਪਰਸੋਂ ਹੀ ਮੈਂ ਪਹਿਲੀ ਵਾਰੀ ਲੋਕ ਸਭਾ ਹਲਕਾ ਗੁਰਦਾਸਪੁਰ ਦੇ ਵਿੱਚ ਆਇਆ ਸੀ ਤੇ ਸਾਰੇ ਹੀ ਨੌ ਹਲਕਿਆਂ ਦੀ ਜਿੰਨੀ ਸਾਡੀ ਟੋਟਲ ਕਰੀਮ ਹੈ, ਜ਼ਿਲ੍ਹਿਆਂ ਦੇ ਸਾਡੇ ਜਥੇਦਾਰ, ਹਲਕਿਆਂ ਦੇ ਇੰਚਾਰਜ, ਸਾਰਿਆਂ ਨੇ ਇਕਮੁੱਠ ਹੋ ਕੇ ਤੇ ਬਹੁਤ ਵੱਡੀ ਏਕਤਾ ਦਾ ਪ੍ਰਗਟਾਵਾ ਕੀਤਾ। ਔਰ ਇਸ ਗੱਲੋਂ ਵੀ ਸਾਰੀ ਜਥੇਬੰਦੀ ਦਾ ਧੰਨਵਾਦ ਕਰਦਾ ਕਿ ਸਾਰਿਆਂ ਨੇ, ਦੋਵਾਂ ਜ਼ਿਲ੍ਹਿਆਂ ਨੇ ਇਕੱਠੇ ਹੋ ਕੇ ਤੇ ਪ੍ਰਧਾਨ ਸਾਹਿਬ ਨੂੰ ਬੇਨਤੀ ਕੀਤੀ ਸੀ ਕਿ ਡਾਕਟਰ ਚੀਮਾ, ਕਿਉਂਕਿ ਗੁਰਦਾਸਪੁਰ ਦਾ ਹੀ ਜੰਮਪਲ ਹੈ, ਇੱਥੇ ਹੀ ਪੜ੍ਹਿਆ, ਇੱਥੇ ਹੀ ਰਾਜਨੀਤੀ ਸ਼ੁਰੂ ਕੀਤੀ, ਤੇ ਉਹਨੂੰ ਇੱਕ ਸਾਂਝੇ ਉਮੀਦਵਾਰ ਦੇ ਤੌਰ ਤੇ ਭੇਜਿਆ ਜਾਵੇ। ਸੋ ਇਹਨਾਂ ਸਾਰਿਆਂ ਦੇ ਹੁਕਮ ਸਦਕਾ ਮੇਰੀ ਡਿਊਟੀ ਲੱਗੀ ਹੈ। ਪਰ ਮੈਂ ਇਸ ਗੱਲ ਦੀ ਖੁਸ਼ੀ ਮਹਿਸੂਸ ਕਰਦਾ ਕਿ ਸਾਰਿਆਂ ਨੇ ਬੜੇ ਉਤਸ਼ਾਹ ਦੇ ਨਾਲ, ਵਾਰਮਲੀ, ਗਰਮਜੋਸ਼ੀ ਦੇ ਨਾਲ ਸਵਾਗਤ ਕੀਤਾ।
सर, क्या लगता है अकाली दल जो है पूरे पंजाब में जीत हासिल कर पाएगी? क्योंकि अकाली दल हमेशा भाजपा के गठबंधन के साथ चलती थी और आज पहली बार इस बार ऐसा है कि अकाली दल खुद जो है चुनाव में उतरी है।
ਦੇਖੋ, ਸ਼੍ਰੋਮਣੀ ਅਕਾਲੀ ਦਲ 103 ਸਾਲ ਪੁਰਾਣੀ ਪਾਰਟੀ, ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਅਸੀਂ 23-24 ਸਾਲ ਭਾਰਤੀ ਜਨਤਾ ਪਾਰਟੀ ਦੇ ਨਾਲ ਗਠਬੰਧਨ ਦੇ ਵਿੱਚ ਰਹੇ ਔਰ 3 ਸੀਟਾਂ ਤੇ ਪਾਰਲੀਮੈਂਟ ਤੇ ਉਹ ਲੜਦੇ ਸੀ, 10 ਤੇ ਅਸੀਂ ਲੜਦੇ ਸੀ, 23 ਅਸੈਂਬਲੀ ਤੇ ਉਹ ਲੜਦੇ ਸੀ, 94 ਤੇ ਅਸੀਂ ਲੜਦੇ ਸੀ। ਪਰ ਆਪਣਾ ਸਾਡਾ ਵਜੂਦ ਜਿਹੜਾ ਉਸੇ ਤਰ੍ਹਾਂ ਹੀ ਕਾਇਮ। ਹੁਣ ਵੀ ਜਦੋਂ ਸਮਝੌਤੇ ਦੀ ਗੱਲ ਚੱਲੀ ਸੀ, ਅਸੀਂ ਸਮਝੌਤਾ ਵਾਪਸ ਇਸ ਕਰਕੇ ਲਿਆ ਸੀ ਕਿ ਜਦੋਂ ਕਿਸਾਨੀ ਦੇ ਨਾਲ ਬਹੁਤ ਵੱਡੀ ਬੇਇਨਸਾਫੀ ਦੇਸ਼ ਦੇ ਵਿੱਚ ਹੋ ਰਹੀ ਸੀ, ਬੜਾ ਵੱਡਾ ਅੰਦੋਲਨ ਚੱਲ ਰਿਹਾ ਸੀ, ਤੇ ਉਸ ਵੇਲੇ ਅਸੀਂ ਕੈਬਨਿਟ ਦੇ ਵਿੱਚੋਂ ਵੀ ਅਸਤੀਫਾ ਦਿੱਤਾ ਸੀਗਾ ਤੇ ਐਨਡੀਏ ਦੇ ਵਿੱਚੋਂ ਵੀ ਅਸੀਂ ਬਾਹਰ ਆਏ ਸੀ। ਹੁਣ ਫਿਰ ਜਦੋਂ ਗੱਲ ਉੱਠੀ ਸੀ ਸਮਝੌਤੇ ਦੀ, ਤੇ ਅਸੀਂ ਸਿਧਾਂਤਕ ਰੂਪ ਦੇ ਵਿੱਚ ਕੁਝ ਗੱਲਾਂ ਜਿਹੜੀਆਂ ਭਾਰਤੀ ਜਨਤਾ ਪਾਰਟੀ ਦੇ ਸਾਹਮਣੇ ਰੱਖੀਆਂ ਸੀ ਵੀ ਗੱਲ ਇਕੱਲੀ ਵੋਟਾਂ ਇਕੱਠੀਆਂ ਕਰਨ ਦੀ ਨਹੀਂ ਹੈ, ਸਾਂਝ ਦਿਲਾਂ ਦੀ ਹੁੰਦੀ ਹੈ। ਔਰ ਸਿਧਾਂਤਕ ਤੌਰ ਦੇ ਉੱਤੇ ਜਦੋਂ ਮੁੱਦੇ ਤੁਸੀਂ ਸਾਡੇ ਹੱਲ ਕਰੋਗੇ ਪੰਜਾਬ ਦੇ, ਤੇ ਫਿਰ ਅਸੀਂ ਇਕੱਠੇ ਹੋ ਕੇ ਚੱਲ ਸਕਦੇ। ਇਸ ਕਰਕੇ ਕਿਸਾਨੀ ਦਾ ਮਸਲਾ ਫਿਰ ਉੱਥੇ ਦਾ ਉੱਥੇ ਹੀ ਖੜ੍ਹਾ। ਅਸੀਂ ਚਾਹੁੰਦੇ ਸੀ ਕਿ ਤੁਸੀਂ ਐਮਐਸਪੀ ਦੀ ਗਰੰਟੀ ਦਿਓ, ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਲਾਗੂ ਕਰੋ, ਲੇਕਿਨ ਕੋਈ ਪੋਜ਼ੀਟਿਵ ਹੰਗਾਰਾ ਨਹੀਂ ਮਿਲਿਆ। ਇਸੇ ਤਰ੍ਹਾਂ ਜਿਹੜੇ ਧਾਰਮਿਕ ਕੰਮਾਂ ਦੇ ਵਿੱਚ ਦਖਲਅੰਦਾਜ਼ੀ ਹੁੰਦੀ ਹੈ, ਉਹ ਸ਼ੁਰੂ ਤੋਂ ਹੀ ਜਿਹੜੀ ਹੈ ਸਾਡਾ ਗਿਲਾ ਰਿਹਾ। ਕਾਂਗਰਸ ਦੀਆਂ ਸਰਕਾਰਾਂ ਨੇ ਵੀ ਪਹਿਲਾਂ ਜਿਹੜੇ ਬੜੇ ਵੱਡੇ ਜ਼ੁਲਮ ਕੀਤੇ, ਤੇ ਉਸੇ ਰਸਤੇ ਤੇ ਹੁਣ ਜਿਹੜੀ ਹੈ ਕੇਂਦਰ ਦੀ ਸਰਕਾਰ ਜਿਹੜੀ ਹੈ ਬੀਜੇਪੀ ਦੀ ਚੱਲ ਪਈ। ਉੱਥੇ ਵੀ ਅਸੀਂ ਸਾਰੀਆਂ ਉਦਾਹਰਨਾਂ ਦਿੱਤੀਆਂ ਸੀ, ਉੱਥੇ ਵੀ ਕੋਈ ਹਾਂ ਪੱਕੀ ਉਦਾਹਰਨ ਨਹੀਂ ਹੋਇਆ। ਇੱਕ ਹਿਊਮਨ ਰਾਈਟਸ ਦਾ ਬੜਾ ਵੱਡਾ ਮਸਲਾ ਸੀ ਬੰਦੀ ਸਿੰਘਾਂ ਦਾ, ਉੱਥੇ ਵੀ ਕੋਈ ਪੋਜ਼ੀਟਿਵ ਹੰਗਾਰਾ ਨਹੀਂ ਹੋਇਆ। ਸਾਡਾ ਇਸ਼ੂ ਸੀ ਕਿ ਕਿਸੇ ਵੀ ਧਰਮ ਦਾ ਕੋਈ ਬੰਦਾ ਹੋਵੇ, ਅਗਰ ਉਹਨੇ ਆਪਣੀ ਸਜ਼ਾ ਪੂਰੀ ਕਰ ਲਈ ਹੈ ਤੇ ਅਗਰ ਸਜ਼ਾ ਤੋਂ ਦੁੱਗਣੀ ਸਜ਼ਾ ਕੱਟ ਲਈ ਹੈ, ਤੇ ਫਿਰ ਉਹਨੂੰ ਨਾ ਬਾਹਰ ਕੀਤਾ ਜਾਵੇ ਤਾਂ ਇਹ ਸੁਸਾਇਟੀ ਦੇ ਵਿੱਚ ਚੰਗਾ ਸੰਕੇਤ ਨਹੀਂ ਲੱਗਦਾ। ਕੋਈ ਹੋਵੇ, ਉੱਥੇ ਵੀ ਕੋਈ ਬਹੁਤਾ ਵਧੀਆ ਸੰਕੇਤ ਨਹੀਂ ਆਇਆ। ਇੱਕ ਜਿਹੜੀਆਂ ਦੇਸ਼ ਦੇ ਵਿੱਚ ਜਮਹੂਰੀਅਤ ਦਾ ਗਲਾ ਘੁੱਟਿਆ ਜਾ ਰਿਹਾ, ਕੇਂਦਰੀ ਏਜੰਸੀਆਂ ਦਾ ਜਿਸ ਤਰੀਕੇ ਮਿਸਯੂਜ਼ ਹੋ ਰਿਹਾ, ਜਿੰਨੀਆਂ ਜਿਹੜੀਆਂ ਸੰਸਥਾਵਾਂ ਨੇ ਨੈਸ਼ਨਲ ਪੱਧਰ ਦੀਆਂ, ਉਹਨਾਂ 'ਤੇ ਕਬਜ਼ੇ ਦੀਆਂ ਕੋਸ਼ਿਸ਼ਾਂ ਹੋ ਰਹੀਆਂ, ਮਿਨੋਰਟੀ ਦਾ ਜਿਹੜਾ ਕੰਮ ਖਰਾਬ ਹੋ ਰਿਹਾ, ਇਹ ਸਾਰੀਆਂ ਗੱਲਾਂ 'ਤੇ ਅਸੀਂ ਕਿਹਾ ਸੀ ਕਿ ਕੁਛ ਨਾ ਕੁਛ ਅਸ਼ੋਰੈਂਸ ਸਾਨੂੰ ਭਾਰਤੀ ਜਨਤਾ ਪਾਰਟੀ ਨੂੰ ਦੇਣੀ ਚਾਹੀਦੀ। ਪਰ ਜੇ ਨਹੀਂ ਹੋਈ ਤਾਂ ਅਸੀਂ ਪੰਜਾਬ ਦੇ ਮੁੱਦੇ ਲੈ ਕੇ ਜਿਹੜੇ ਸੂਬਿਆਂ ਨੂੰ ਵੱਧ ਅਧਿਕਾਰਾਂ ਦੀ ਅਸੀਂ ਗੱਲ ਕਰਦੇ ਹਾਂ, ਕਿਉਂਕਿ ਮਸਲੇ ਸਾਡੇ ਬਹੁਤ ਵੱਡੇ ਨੇ। ਸਾਰੇ ਦੇਸ਼ ਦੇ ਵਿੱਚ ਪੰਜਾਬ ਆਰਥਿਕ ਤੌਰ ਦੇ ਉੱਤੇ ਬਹੁਤ ਪਿੱਛੇ ਜਾ ਰਿਹਾ। ਅਸੀਂ ਪਠਾਨਕੋਟ ਦੇ ਵਿੱਚ ਬੈਠੇ ਹਾਂ, ਕਿੱਡਾ ਵੱਡਾ ਪੰਜਾਬ ਦੇ ਨਾਲ ਇਨਜਸਟਿਸ ਹੁੰਦਾ। ਪਹਿਲਾਂ ਜਿਹੜੀਆਂ ਹਿੱਲ ਸਟੇਟ ਸੀਗੀਆਂ, ਪਹਾੜੀ ਰਾਜ ਸੀਗੇ, ਉਹਨਾਂ ਨੂੰ 10 ਸਾਲ ਐਕਸਾਈਜ਼ ਕੰਸੈਸ਼ਨ ਦਿੱਤੀਆਂ ਗਈਆਂ, ਹਿਮਾਚਲ ਨੂੰ ਦਿੱਤੀਆਂ ਗਈਆਂ, ਉੱਤਰਾਂਚਲ ਨੂੰ ਦਿੱਤੀਆਂ ਗਈਆਂ, ਤੇ ਪੰਜਾਬ ਜਿਹੜਾ ਐਡੀ ਵੱਡੀ ਮਾਰ ਖਾ ਰਿਹਾ ਸਰਹੱਦ ਹੋਣ ਕਰਕੇ, ਉਹਨੂੰ ਕੋਈ ਨਹੀਂ ਦਿੱਤਾ ਗਿਆ। ਤੇ 10 ਸਾਲ ਸਾਡੀ ਇੰਡਸਟਰੀ ਪੰਜਾਬ 'ਚੋਂ ਉੱਠ ਕੇ ਬੱਦੀ ਜਾਂਦੀ ਰਹੀ, ਪੰਜਾਬ 'ਚੋਂ ਉੱਠ ਕੇ ਟਾਹਲੀਆਣਾ ਜਾਂਦੀ ਰਹੀ, ਪੰਜਾਬ 'ਚੋਂ ਉੱਠ ਕੇ ਹੋਰ ਥਾਵਾਂ 'ਤੇ ਜਾਂਦੀ ਰਹੀ। ਹੁਣ ਕਠੂਆ ਤੁਹਾਡੇ ਤੋਂ ਕਿੰਨੀ ਦੂਰ ਹੈ? ਜੇ ਕਠੂਏ ਦੇ ਵਿੱਚ ਇੰਡਸਟਰੀ ਲਾਉਣੀ ਹੈ ਤੇ ਉੱਥੇ ਮੁਫਤ ਵਰਗਾ ਕੰਮ ਹੈ, ਅੱਧਿਓਂ ਵੱਧ ਤੁਹਾਨੂੰ ਮਦਦ ਸਰਕਾਰ ਦੀ ਮਿਲ ਜਾਂਦੀ ਹੈ। ਤੇ ਜੇ ਪਠਾਨਕੋਟ ਚ ਲਾਉਣੀ ਹੈ, ਗੁਰਦਾਸਪੁਰ ਚ ਲਾਉਣੀ ਹੈ, ਬਟਾਲੇ ਚ ਲਾਉਣੀ ਹੈ, ਅੰਮ੍ਰਿਤਸਰ ਚ ਲਾਉਣੀ ਹੈ, ਤੇ ਕੋਈ ਕਿਸੇ ਤਰ੍ਹਾਂ ਦੀ ਕੋਈ ਕੰਸੈਸ਼ਨ ਨਹੀਂ। ਇੱਥੇ ਵਾਲਾ ਇੰਡਸਟਰੀ ਤਾਂ ਭੁੱਖਾ ਮਰਨ ਨੂੰ ਜਿਹੜਾ ਮਜਬੂਰ ਹੈ, ਤੇ ਤੁਸੀਂ ਨਾਲ ਦਿਆਂ ਨੂੰ ਜੇ ਦਿੰਦੇ ਹੋ ਤਾਂ ਪੰਜਾਬ ਦੇ ਨਾਲ ਇੰਨਾ ਵੱਡਾ ਇਨਜਸਟਿਸ ਤੁਸੀਂ ਕਿਉਂ ਕਰਦੇ ਹੋ? ਇਸ ਗੱਲ ਦਾ ਕਿਸੇ ਕੋਲ ਕੋਈ ਜਵਾਬ ਨਹੀਂ।
ਪਾਰਟੀ ਹਾਈ ਕਮਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦਾ ਤਹਿ ਦਿਲੋਂ ਅਸੀਂ ਧੰਨਵਾਦੀ ਹਾਂ ਕਿ ਉਹਨਾਂ ਨੇ ਇੱਕ ਬਹੁਤ ਹੀ ਵਧੀਆ, ਇੱਕ ਵਿਦਵਾਨ, ਪੜ੍ਹੇ ਲਿਖੇ, ਇਮਾਨਦਾਰ ਔਰ ਮਿਹਨਤੀ ਜਿਹੜੇ ਸਾਨੂੰ ਕੈਂਡੀਡੇਟ ਦਿੱਤੇ ਨੇ, ਸਰਦਾਰ ਦਲਜੀਤ ਸਿੰਘ ਚੀਮਾ ਜੀ। ਅੱਜ ਉਹ ਪਠਾਨਕੋਟ ਦੇ ਵਿੱਚ ਆਏ ਨੇ। ਅੱਜ ਸਿਰਫ ਉਹਨਾਂ ਨੇ ਜਿਹੜੇ ਆਪਣੇ ਸਾਡੇ ਪੁਰਾਣੇ ਟਕਸਾਲੀ ਅਕਾਲੀ ਪਰਿਵਾਰ ਨੇ, ਉਹਨਾਂ ਨਾਲ ਸਿਰਫ 1 ਟੂ 1 ਜਿਹੜਾ ਹੈਗਾ ਮਿਲ ਕੇ ਚਾਹ ਪੀਣ ਦਾ ਜਾਂ ਉਹਨਾਂ ਨਾਲ ਮਿਲਣੀ ਦਾ ਇੱਕ ਪ੍ਰੋਗਰਾਮ ਰੱਖਿਆ। ਤੇ ਮੈਂ ਇਹਨਾਂ ਦੇ ਇੱਥੇ ਆਉਣ 'ਤੇ ਅੱਜ ਬਹੁਤ ਬਹੁਤ ਧੰਨਵਾਦ ਕਰਦਾ ਆਪਣੇ ਵੱਲੋਂ, ਆਪਣੀ ਸਮੁੱਚੀ ਅਕਾਲੀ ਦਲ ਦੀ ਸਮੁੱਚੀ ਟੀਮ ਵੱਲੋਂ, ਸਾਰੀ ਜਥੇਬੰਦੀ ਵੱਲੋਂ ਮੈਂ ਇਹਨਾਂ ਨੂੰ ਜੀ ਆਇਆਂ ਕਹਿੰਦਾ। ਧੰਨਵਾਦ।
ਕੀ ਉਮੀਦ ਕਰਦੇ ਹੋ ਤੁਸੀਂ ਚੀਮਾ ਸਾਹਿਬ ਤੋਂ ਜੇ ਜਿੱਤ ਹਾਸਲ ਕਰਦੇ ਨੇ?
ਅਸੀਂ ਇਹ ਹਲਕਾ ਜਿਹੜਾ ਵਾ, ਅਸੀਂ ਜਿਹੜੀ ਸੀਟ ਆ, ਇਹ ਬਹੁਤ ਵਧੀਆ ਪੱਧਰ 'ਤੇ ਬਹੁਤ ਵਧੀਆ ਵੋਟਾਂ ਲੈ ਕੇ ਇਹ ਜਿੱਤ ਹਾਸਲ ਕਰਾਂਗੇ, ਕਿਉਂਕਿ ਇਸ ਟਾਈਮ ਪੰਜਾਬ ਦੇ ਜਿੰਨੇ ਵੀ ਲੋਕ ਨੇ ਉਹ ਸਮਝ ਬੈਠੇ ਨੇ, ਉਹਨਾਂ ਨੂੰ ਸਮਝ ਆ ਚੁੱਕੀ ਹੈ ਕਿ ਆ ਜਿਹੜੀਆਂ ਬਾਹਰ ਦੀਆਂ ਕੇਂਦਰ ਤੋਂ ਪਾਰਟੀਆਂ ਆਉਂਦੀਆਂ ਨੇ, ਚਾਹੇ ਉਹ BJP ਹੈ, ਚਾਹੇ ਉਹ ਕਾਂਗਰਸ ਹੈ, ਚਾਹੇ ਉਹ ਆਪ ਹੈ, ਜਿਹੜੀ ਕੇਂਦਰ ਆਪਰੇਟਿਡ ਪਾਰਟੀਆਂ ਨੇ, ਉਹ ਉਹਨਾਂ ਪਾਰਟੀਆਂ ਤੋਂ ਇਹਨਾਂ ਦਾ ਵਿਸ਼ਵਾਸ ਉੱਠ ਚੁੱਕਿਆ ਲੋਕਾਂ ਦਾ। ਉਹਨਾਂ ਨੂੰ ਪਤਾ ਪੰਜਾਬ ਤੇ ਪੰਜਾਬੀਆਂ ਦੀ ਸਿਰਫ ਵਾਹਿਦ ਇੱਕੋ ਹੀ ਪਾਰਟੀ ਹੈ, ਸ਼੍ਰੋਮਣੀ ਅਕਾਲੀ ਦਲ, ਜਿਹੜੀ ਕਿ ਪੰਜਾਬ ਦੇ ਹੱਕਾਂ ਵਾਸਤੇ ਹਰ ਟਾਈਮ ਖੜ੍ਹੀ ਆ। ਹਿੰਦੂ ਸਿੱਖ ਭਾਈਚਾਰਕ ਏਕਤਾ ਨੂੰ ਮਜ਼ਬੂਤੀ ਦੇਣ ਵਾਸਤੇ ਸਿਰਫ ਵਾਹਿਦ ਇੱਕ ਪਾਰਟੀ ਹੈ ਸ਼੍ਰੋਮਣੀ ਅਕਾਲੀ ਦਲ, ਜਿਹੜੀ ਹਮੇਸ਼ਾ ਖੜ੍ਹੀ ਰਹੀ ਹੈ। ਉਹਦੀ ਪ੍ਰਾਥਮਿਕਤਾ ਰਹੀ ਹੈ ਇਸ ਗੱਲ ਦੇ ਉੱਤੇ ਕਿ ਸਾਡੀ ਭਾਈਚਾਰਕ ਸਾਂਝ ਜਿਹੜੀ ਆ ਉਹ ਕਦੀ ਨਹੀਂ ਟੁੱਟਣੀ ਚਾਹੀਦੀ, ਕਿਉਂਕਿ ਭਾਈਚਾਰਕ ਸਾਂਝ ਜੇ ਹੈਗੀ ਆ ਤੇ ਇੱਥੇ ਵਪਾਰ ਵਧੀਆ ਵਾ, ਇੱਥੇ ਕਾਰੋਬਾਰ ਵਧੀਆ ਔਰ ਸ਼ਾਂਤੀ ਪ੍ਰਿਆ ਸਾਡਾ ਸੂਬਾ ਬਣਦਾ। ਔਰ ਇਹੋ ਹੀ ਪ੍ਰਾਥਮਿਕਤਾ ਲੈ ਕੇ ਉਹ ਆਏ ਨੇ। ਔਰ ਸਾਡੀ ਅਕਾਲੀ ਦਲ ਨੇ ਜਿਹੜੀ ਹੈ ਇਸ ਸਮੇਂ ਤੁਹਾਨੂੰ ਸਾਰੀ ਜਨਤਾ ਦਾ ਇਸ ਟਾਈਮ ਪੂਰਾ ਲੋਕਾਂ ਦਾ ਸਹਿਯੋਗ ਹੈ ਔਰ ਲੋਕਾਂ ਦੀ ਸੋਚ ਹੈ। ਉਹਨਾਂ ਨੇ ਦੇਖ ਲਿਆ ਕਿ ਜਦੋਂ ਵੀ ਕੰਮ ਹੋਇਆ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ 'ਚ ਹੀ ਹੋਇਆ, ਔਰ ਜੇ ਤਰੱਕੀ ਹੋ ਸਕਦੀ ਪੰਜਾਬ ਦੀ ਤੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵਿੱਚ ਹੀ ਹੋ ਸਕਦੀ।
If you wish that your child learns today and leads tomorrow, bring them to A&M's GEMS Cambridge International School, Pathankot, affiliated to CBSE New Delhi. Little kids are soft at body and strong at soul. Such is our kindergarten section with kids-friendly classrooms and strong ethics to inculcate good habits among our little champs. The future-ready school with shooting range, cricket academy, NCC Naval Unit, swimming classes, judo, taekwondo, karate, and skating classes, training of vocal, classical, and Western music, dance classes for hip hop, freestyle, jazz, locking, popping, chess, horse riding, football, and so on. A&M's GEMS Cambridge International School, opposite Canada Palace, near A&M Institutes, Jalandhar Dalhousie Bypass Road, Pathankot.